ਕੱਲਜੁਗ ਦੇ ਵਿੱਚ ਪਾਪ ਹੀ ਇੰਨਾ ਵੱਧ ਗਿਆ ਵੀ 4,32,000 ਦੀ ਜਗ੍ਹਾ 5000 ਸਾਲ ਹੀ ਰਹਿ ਗਈ ਉਮਰ।
ਅੱਛਾ ਜੀ।
ਹਾਂ, 5000 ਸਾਲ ਦੀ ਉਮਰ ਰਹਿ ਗਈ। ਹੁਣ ਤਕਰੀਬਨ ਲਾ ਲਓ ਵੀ 2027 ਤੱਕ ਹੀ ਇਹਦੀ ਉਮਰ ਹੈ, ਉਸ ਤੋਂ ਬਾਅਦ ਫਿਰ ਸਤਯੁਗ ਸ਼ੁਰੂ ਹੈ।
ਸੱਤ ਵਜੇ।
ਹਾਂ, ਉਹਦੇ ਵਿੱਚ ਇਹ ਹੈ ਵੀ ਉਹ ਬੰਦੇ ਰਹਿਣਗੇ ਧਰਮੀ ਜਿਹੜੇ ਬਹੁਤ ਨਾਮ ਜਪਣ ਵਾਲੇ, ਸਤਯੁਗੀ ਮਨ ਹੋਏਗਾ, ਬਹੁਤ ਅੱਛੇ ਬੰਦੇ ਉਹ ਰਹਿਣਗੇ। ਬਾਕੀ ਤਾਂ ਤਕਰੀਬਨ ਜੇ 130 ਕਰੋੜ ਜਨਤਾ ਦਾ 100 ਕਰੋੜ ਉੱਡ ਜਾਣੀ, 30 ਕਰੋੜ ਰਹਿ ਜਾਣੇ।
ਸੱਚ।
ਹਾਂ, ਬਹੁਤ ਔਖਾ ਟਾਈਮ ਹੈ।
ਇਹ ਤੇ ਮਹਾਰਾਜ ਅੱਜ ਹੀ ਬਚਨ ਅੱਜ ਤੋਂ 5 ਸਾਲ ਪਹਿਲਾਂ ਵੀ ਕਰਦੇ ਪਏ ਜਦੋਂ।
ਤੁਸੀਂ ਦੇਖ ਲਓ ਵੀ ਆਪਾਂ ਜਦੋਂ ਬਰਸੀ ਮਨਾਈ ਸੀ ਉਦੋਂ 2019 ਚ, ਹਾਂ, ਉਦੋਂ ਲੋਕ ਕਹਿੰਦੇ ਸੀ ਵੀ ਤੁਸੀਂ ਪਹਿਲਾਂ ਕਿਉਂ ਮਨਾ ਲਈ ਜੀ। ਆਪਾਂ ਮਾਰਚ ਪਹਿਲਾਂ ਟਾਈਮ ਰੱਖਿਆ ਸੀ, ਫਿਰ ਮਹਾਰਾਜ ਨੇ ਇਹ ਕਿਹਾ ਵੀ ਨਹੀਂ, ਫਰਵਰੀ ਚ ਮਨਾਓ। ਤੇ ਆਪਾਂ ਜਦੋਂ ਫਰਵਰੀ ਚ ਮਨਾਈ, ਮਾਰਚ ਚ ਲੋਕਡਾਊਨ ਲੱਗ ਗਿਆ।
ਮਾਰਚ ਜੀ ਮਹਾਰਾਜ ਕੋਵਿਡ ਦਾ।
ਫਿਰ ਉਹਨਾਂ ਨੂੰ ਸਮਝ ਆਈ ਵੀ ਇਹਨਾਂ ਨੇ ਪਹਿਲਾਂ ਕਿਉਂ ਮਨਾ ਲਈ।
ਹਾਂਜੀ, ਆਪ ਜੀ ਨੂੰ ਮਹਾਰਾਜ ਪਤਾ।
ਮਹਾਂਪੁਰਸ਼ਾਂ ਦੀ ਸਿੱਧੀ ਗੱਲ ਪਰਮਾਤਮਾ ਦੇ ਨਾਲ ਹੁੰਦੀ ਆ ਤੇ ਇਹਨਾਂ ਮਹਾਂਪੁਰਸ਼ਾਂ ਨੇ ਵੀ ਦੱਸਿਆ ਕਿ ਕੱਲਜੁਗ ਦੀ ਉਮਰ ਹੁਣ ਬਹੁਤ ਥੋੜ੍ਹੀ ਹੋ ਗਈ ਹੈ। ਕੱਲਜੁਗ ਦੀ ਉਮਰ 2027 ਦੇ ਵਿੱਚ ਕੱਲਜੁਗ ਖਤਮ ਹੋ ਜਾਵੇਗਾ ਅਤੇ ਸਿਰਫ 30 ਕਰੋੜ ਹੀ ਲੋਕੀ ਜਿਉਂਦੇ ਰਹਿਣਗੇ ਅਤੇ ਜੋ ਉਹ ਹੀ ਜਿਉਂਦੇ ਰਹਿਣਗੇ ਜੋ ਪਰਮਾਤਮਾ ਦਾ ਨਾਮ ਜਪਦੇ ਨੇ, ਪਰਮਾਤਮਾ ਦੇ ਰਸਤੇ 'ਤੇ ਤੁਰਦੇ ਨੇ, ਅਤੇ ਬਾਕੀ ਸਾਰੇ ਹੀ ਇਹ ਖਤਮ ਹੋਣ ਵਾਲਾ ਹੈਗਾ ਸੰਸਾਰ। ਸੋ ਕੱਲਜੁਗ ਦੇ ਵਿੱਚ ਸਮਾਂ ਬਹੁਤ ਘੱਟ ਰਹਿ ਗਿਆ। 2027 ਵਿੱਚ ਦੱਸਿਆ ਮਹਾਂਪੁਰਸ਼ਾਂ ਨੇ, 2027 ਦੇ ਵਿੱਚ ਸਭ ਕੱਲਜੁਗ ਖਤਮ ਹੋ ਜਾਣਾ ਅਤੇ ਸਤਯੁਗ ਸ਼ੁਰੂ ਹੋ ਜਾਣਾ। ਇਹਨਾਂ ਮਹਾਂਪੁਰਸ਼ਾਂ ਨੇ ਅੱਗੇ ਵੀ ਕਰੋਨੇ ਤੋਂ ਪਹਿਲਾਂ ਵੀ ਨਹੀਂ ਦੱਸਿਆ ਸੀ ਕਿ ਕਿਵੇਂ ਅਸੀਂ ਬਰਸੀ ਪਹਿਲਾਂ ਮਨਾਈ, ਫਿਰ ਉਸ ਤੋਂ ਟਾਈਮ ਤੋਂ ਬਾਅਦ ਹੀ ਲੋਕਾਂ ਨੇ ਕਿਹਾ ਵੀ ਤੁਸੀਂ ਬਰਸੀ ਪਹਿਲਾਂ ਕਿਉਂ ਮਨਾ ਲਈ, ਮਨਾਉਣੀ ਮਾਰਚ ਬਰਸੀ। ਪਰ ਮਾਰਚ ਵਿੱਚ ਮਹਾਂਪੁਰਸ਼ਾਂ ਨੂੰ ਪਤਾ ਸੀ ਕਿ ਲੋਕਡਾਊਨ ਲੱਗਣਾ, ਲੋਕਡਾਊਨ ਲੱਗਣ ਦੇ ਕਾਰਨ ਇਹਨੀ ਪਹਿਲਾਂ ਹੀ ਬਰਸੀ ਮਨਾ ਲਈ ਸੀ। ਬਹੁਤ ਪਹੁੰਚੇ ਹੋਏ ਮਹਾਂਪੁਰਸ਼ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਗੱਲ ਸੱਚ ਆ ਜਾਂ ਕਿੱਦਾਂ। ਸਤਿ ਸ੍ਰੀ ਅਕਾਲ ਜੀ।